ਨਸ਼ਾ ਇੱਕ ਲਾਇਲਾਜ ਬਿਮਾਰੀ ਹੈ ਔਰ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਇਹ ਖਤਮ ਕੀਤਾ ਜਾਵੇ। ਔਰ ਅਸੀਂ ਤੁਹਾਨੂੰ ਦੱਸ ਦਈਏ, UTCA ਇੱਕ ਅਜਿਹੀ ਸੰਸਥਾ ਹੈਗੀ ਹੈ ਜਿਹਨੇ ਚੰਡੀਗੜ੍ਹ ਵਿੱਚ ਇੱਕ ਵੱਖਰਾ ਉਪਰਾਲਾ ਕੀਤਾ। ਇਸ ਸੰਸਥਾ ਨੇ ਕੀ ਕੀਤਾ? ਬੱਲਾ ਘੁਮਾਓ ਨਸ਼ਾ ਭਗਾਓ ਦੇ ਤਹਿਤ ਇੱਕ ਨਾਅਰਾ ਦਿੱਤਾ ਤੇ ਜਿੰਨੇ ਮਤਲਬ ਕਿ ਕਲੋਨੀਆਂ ਦੇ, ਪਿੰਡਾਂ ਦੇ, ਸੈਕਟਰਾਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਖੇਲ ਵੱਲ ਆਕਰਸ਼ਿਤ ਕਰਨ ਲਈ ਇੱਕ ਪ੍ਰਤੀਯੋਗਿਤਾ, ਕ੍ਰਿਕਟ ਦੀ ਇੱਕ ਪ੍ਰਤੀਯੋਗਿਤਾ ਜਿਹੜੀ ਹੈ ਉਹ ਆਯੋਜਿਤ ਕੀਤੀ, ਜਿਸ ਵਿੱਚ 302 ਟੀਮਾਂ ਨੇ ਭਾਗ ਲਿੱਤਾ। ਇੱਕ ਬਹੁਤ ਵੱਡੀ ਗੱਲ ਹੈ ਕਿ ਚੰਡੀਗੜ੍ਹ ਵਿੱਚ UTCA ਇੱਕ ਕ੍ਰਿਕਟ ਟੂਰਨਾਮੈਂਟ ਕਰਾਵੇ, ਜਿਸ ਵਿੱਚ ਵੱਖ-ਵੱਖ ਗਲੀਆਂ ਦੇ, ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਕਲੋਨੀਆਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੇ ਭਾਗ ਲਿੱਤਾ ਹੋਵੇ, 302 ਟੀਮਾਂ ਹੋਣ, ਇੱਕ ਬਹੁਤ ਵੱਡੀ ਫਿਗਰ ਹੋ ਜਾਂਦੀ ਹੈ। ਔਰ ਅਸੀਂ ਤੁਹਾਨੂੰ ਦੱਸ ਦਈਏ, ਏਸ਼ੀਆ ਬੁੱਕ ਆਫ ਰਿਕਾਰਡਸ ਨੇ ਇਸ ਫਿਗਰ ਨੂੰ ਚੱਕਦੇ ਹੋਏ ਇਸ ਨੂੰ ਮਤਲਬ ਕਿ ਇਹ ਕਿਹਾ ਵੀ ਏਸ਼ੀਆ ਦਾ ਇੱਕ ਇਹ ਨਵਾਂ ਰਿਕਾਰਡ ਜਿਹੜਾ ਹੈ ਇਹ ਸਥਾਪਿਤ ਕੀਤਾ। ਇੱਕ ਬਹੁਤ ਵੱਡੀ ਗੱਲ ਹੈ। ਸਾਡੇ ਨਾਲ UTCA ਦੇ ਪ੍ਰੈਜ਼ੀਡੈਂਟ ਹੈ Sanjay Tandon ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਰ।
ਧੰਨਵਾਦ ਜੀ। ਇਹ ਸਾਰਿਆਂ ਦੀ, ਸਾਡੀ ਟੀਮ ਸਾਰਿਆਂ ਨੇ ਇਕੱਠੇ ਮਿਲ ਕੇ ਜਿਹੜਾ ਉਪਰਾਲਾ ਕੀਤਾ, ਉਸ ਉਪਰਾਲੇ ਦੇ ਸਦਕੇ ਸਾਰੇ ਸ਼ਹਿਰ ਦੇ ਵਿੱਚ 3624 ਬੱਚੇ ਸਾਡਾ ਟੂਰਨਾਮੈਂਟ ਖੇਲ ਸਕੇ ਔਰ ਇਸ ਟੂਰਨਾਮੈਂਟ ਦੇ ਮਾਧਿਅਮ ਦੇ ਨਾਲ ਉਹ ਬੱਚਿਆਂ ਨੂੰ, ਉਹਨਾਂ ਨੂੰ ਅਸੀਂ ਕੱਪੜੇ ਵੀ ਦਿੱਤੇ, ਜੁੱਤਾ ਵੀ ਦਿੱਤਾ, ਫਿਰ ਅਸੀਂ ਉਹਨਾਂ ਨੂੰ ਖੇਲਣ ਦੀ ਕਿੱਟ ਜਿਹੜੀ ਹੈ, ਸਪੋਰਟਸ ਕਿੱਟ, ਉਹ ਦਿੱਤੀ। ਫਿਰ ਇੱਕ ਮੈਡੀਕਲ ਕਿੱਟ ਦਿੱਤੀ ਕਿ ਉਹਨਾਂ ਦੀ ਸਿਹਤ ਠੀਕ ਰਵੇ। ਫਿਰ ਉਹਨਾਂ ਨੂੰ ਉਹ ਕਿੱਟ ਦੇ ਵਿੱਚ ਨਾਲ ਉਹਨਾਂ ਨੂੰ ਉਹ ਵੀ ਦਿੱਤਾ ਕਿ ਜੇ ਕਿਤੇ ਲੱਗ ਜਾਏ, ਕੋਈ ਸਪਰੇਨ ਹੋ ਜਾਏ, ਤੇ ਉਹਦੇ ਵਾਸਤੇ ਵੀ ਉਹਨਾਂ ਨੂੰ ਜੈਲ ਵੀ ਦਿੱਤੀ, ਬੱਚਿਆਂ ਨੂੰ ਵਾਈਟਾਮਿਨਸ ਵੀ ਦਿੱਤੇ। ਫਿਰ ਜਿਹੜੀਆਂ ਲੜਕੀਆਂ ਨੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਵਾਸਤੇ ਅਸੀਂ ਹਾਈਜੀਨ ਕਿੱਟ ਜਿਹੜੀ ਆ, ਉਹ ਉਹਨਾਂ ਨੂੰ ਹਾਈਜੀਨ ਕਿੱਟ ਦਿੱਤੀ। ਸੋ ਮੈਨੂੰ ਇਹ ਲੱਗਦਾ ਕਿ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੁਸੀਂ ਇੱਕ ਪ੍ਰੋਮਿਸ ਕਰਨਾ ਕਿ ਖੇਲਦੇ ਰਹਿਣਾ।
ਬਿਲਕੁਲ।
ਦੂਸਰਾ ਪ੍ਰੋਮਿਸ ਕਰਨਾ ਹੈ ਕਿ ਤੁਸੀਂ ਡਰੱਗਸ ਤੋਂ ਦੂਰ ਰਹਿਣਾ।
ਬਿਲਕੁਲ ਠੀਕ ਹੈ।
ਅਸੀਂ ਸਾਰਿਆਂ ਨੂੰ ਮੈਚ ਖਿਲਾਉਣ ਤੋਂ ਪਹਿਲੇ ਅਸੀਂ ਉਹਨਾਂ ਤੋਂ ਓਥ ਕਰਾਉਂਦੇ ਸੀਗੇ, ਓਥ ਕਰਾ ਕੇ ਫਿਰ ਉਹਨਾਂ ਨੂੰ ਖਿਲਾਉਂਦੇ ਸੀਗੇ। ਫਿਰ ਸਭ ਕੁਝ ਉਹਨਾਂ ਨੂੰ ਅਸੀਂ ਖੇਡਣ ਲਈ ਵੀ ਦਿੱਤਾ ਔਰ ਅਗਾਂਹ ਪੂਰਾ ਸਾਲ ਭਰ ਉਹਦੇ 'ਤੇ ਇੰਪਲੀਮੈਂਟ ਕਰਨ ਵਾਸਤੇ ਵੀ ਦਿੱਤਾ। ਹੁਣ ਅਸੀਂ ਉਹਨਾਂ ਦੇ ਵਿੱਚੋਂ ਕੁਝ ਬੱਚੇ ਸਿਲੈਕਟ ਕਰਕੇ ਅਸੀਂ ਉਹਨਾਂ ਨੂੰ ਆਪਣੇ ਟੂਰਨਾਮੈਂਟ 'ਚ ਖਿਲਾਉਣ ਵਾਸਤੇ ਅਸੀਂ ਉਹ ਬੱਚੇ ਕਰ ਰਹੇ ਹਾਂ। ਪਿਛਲੇ ਸਾਲ ਵੀ ਅਸੀਂ ਇਸ ਤਰ੍ਹਾਂ 35 ਬੱਚੇ ਸਿਲੈਕਟ ਕੀਤੇ ਸੀ। ਐਤਕੀ ਸਾਡੇ ਫਿਰ ਜਿਹੜੇ ਹੈਗੇ ਆ 35-40 ਬੱਚੇ ਐਤਕੀ ਸਿਲੈਕਟ ਹੋਣਗੇ। ਉਹਨਾਂ ਵਿੱਚੋਂ ਅਸੀਂ ਫਿਰ ਬੱਚੇ ਅਗਾਂਹ ਲੈ ਕੇ ਜਾਵਾਂਗੇ, ਉਹਨਾਂ ਨੂੰ ਕ੍ਰਿਕਟ ਬਾਲ ਦੇ ਨਾਲ ਖਿਲਾਵਾਂਗੇ।
ਹੁਣ ਸਾਰੀ ਇਸ ਚੀਜ਼ ਦਾ ਇੱਕ ਫਾਇਦਾ ਇਹ ਹੈ ਕਿ ਇੱਕ ਬੱਚੇ ਜਿਹੜੇ ਹੈਗੇ ਆ ਇਸ ਡਰੱਗ ਵਰਗੀ ਬਿਮਾਰੀ ਤੋਂ ਦੂਰ ਰਹਿਣ, ਦੂਸਰਾ ਸਪੋਰਟਸ 'ਚ ਖੇਲਣਗੇ ਅਤੇ ਉਹਦਾ ਉਹਨਾਂ ਨੂੰ ਇੱਕ ਲਾਭ ਹੋਏਗਾ, ਸਰੀਰ ਵਾਸਤੇ ਵੀ ਲਾਭ ਹੋਏਗਾ, ਦੇਸ਼ ਨੂੰ ਵੀ ਲਾਭ ਹੋਏਗਾ। ਤੀਸਰਾ ਉਹਦੇ ਨਾਲ ਹੈ ਕਿ ਉਸ ਟਾਈਮ ਦੇ ਵਿੱਚ ਜਿਸ ਵਕਤ ਸਾਡਾ ਟੂਰਨਾਮੈਂਟ ਚੱਲ ਰਿਹਾ ਸੀਗਾ, ਈਵਨ ਲਾਅ ਐਂਡ ਆਰਡਰ ਦੇ ਵਿੱਚ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ ਬੈਟਰਮੈਂਟ ਹੋਈ ਹੈਗੀ ਹੈ।
ਇਹ ਇੱਕ ਬਹੁਤ ਵੱਡੀ ਗੱਲ ਹੈ।
ਅੱਛਾ, ਫਿਰ ਕੀ ਹੈਗਾ ਕਿ ਤੁਸੀਂ ਦੇਖੋ ਕਿ ਬੱਚਿਆਂ ਨੂੰ ਘਰੋਂ ਉਹਨਾਂ ਨੂੰ ਲੈ ਕੇ ਜਾਣਾ, ਪੁਲਿਸ ਦੀ ਬੀਟ ਦੇ ਰਾਹੀਂ ਅਸੀਂ ਸਾਰਿਆਂ ਨੂੰ ਉੱਥੋਂ ਲੈ ਕੇ ਆਉਣਾ, ਉਹਨਾਂ ਨੂੰ ਮੈਚ ਖਿਲਾ ਕੇ ਘਰ ਵਾਪਸ ਤੱਕ ਛੱਡਣਾ, ਇੱਥੋਂ ਤੱਕ ਦੀ ਜ਼ਿੰਮੇਵਾਰੀ ਵੀ ਪੂਰੀ ਪੁਲਿਸ ਦੇ ਬੰਦਿਆਂ ਨੇ ਰੱਖੀ। ਅਤੇ ਜਿਵੇਂ ਇਹ ਸਾਨੂੰ ਸਰਟੀਫਿਕੇਟ ਦਿੱਤਾ ਏਸ਼ੀਆ ਬੁੱਕ ਨੇ, ਉਹਨਾਂ ਨੇ ਇੱਕ ਸਰਟੀਫਿਕੇਟ ਪੁਲਿਸ ਡਿਪਾਰਟਮੈਂਟ ਨੂੰ ਵੀ ਦਿੱਤਾ, ਇੱਕ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਵੀ ਦਿੱਤਾ। ਮੈਂ ਉਹ ਸਰਟੀਫਿਕੇਟ ਕੱਲ੍ਹ DGP ਸਾਹਿਬ ਨੂੰ, SSP ਸਾਹਿਬ ਨੂੰ ਦਿੱਤਾ, ਅੱਜ ਮੈਂ ਐਡਵਾਈਜ਼ਰ ਸਾਹਿਬ ਨੂੰ ਦਿੱਤਾ। ਸੋ ਇਹ ਚਾਰ ਸਰਟੀਫਿਕੇਟ ਸਾਡੇ ਕੋਲ ਆਏ, ਜਿਹੜਾ ਹੁਣੇ ਤੁਸੀਂ ਦਿਖਾਇਆ, ਇਹ UT cricket association ਨੂੰ ਇਹ ਸਰਟੀਫਿਕੇਟ ਮਿਲਿਆ।
ਸਰ, ਜਿਹੜੇ ਤੁਸੀਂ ਹੁਣ ਬੱਚੇ ਕਲੋਨੀਆਂ ਦੇ, ਪਿੰਡਾਂ ਦੇ, ਸੈਕਟਰਾਂ ਦੇ ਖਿਲਾਏ ਆ, ਇਹਨਾਂ ਦੀ ਏਜ ਕੀ ਸੀ, ਏਜ ਗਰੁੱਪ ਕੀ ਸੀਗਾ?
ਇਹਨਾਂ 'ਚ ਅਸੀਂ 14 ਤੋਂ 18 ਸਾਲ ਦੇ ਬੱਚਿਆਂ ਨੂੰ ਖਿਲਾਇਆ, ਜਿਨ੍ਹਾਂ ਦਾ ਜਨਮ 1/4/2006 ਤੋਂ ਲੈ ਕੇ 31/3/2010 ਤੱਕ ਜਿਹੜਾ ਬੱਚਾ ਜਿਹੜਾ ਜਨਮਿਆ, ਉਹ ਬੱਚਾ ਇਹਦੇ ਵਿੱਚ ਖੇਲ ਪਾਇਆ। ਦੂਸਰਾ ਉਹਦਾ ਆਧਾਰ ਕਾਰਡ ਚੰਡੀਗੜ੍ਹ ਦਾ ਹੋਣਾ ਚਾਹੀਦਾ, ਉਹ ਖੇਲ ਪਾਇਆ। ਸਾਡੇ ਕੋਲ ਇਸ ਤਰ੍ਹਾਂ ਕੋਈ ਬੱਚੇ ਜਿਹੜੇ ਕੋਈ ਬਾਹਰੋਂ ਆ ਕੇ ਖੇਲ ਰਹੇ ਸੀਗੇ, ਜਿਸ ਵਕਤ ਉਹਨਾਂ ਦਾ ਚੈਕਿੰਗ ਹੁੰਦੀ ਸੀਗੀ, ਅਸੀਂ ਉਹ ਬੱਚਾ ਹੀ ਨਹੀਂ, ਅਸੀਂ ਉਹ ਪੂਰੀ ਟੀਮ ਨੂੰ ਅਸੀਂ ਸਸਪੈਂਡ ਕਰ ਦਿੰਦੇ ਸੀਗੇ। ਇਸ ਤਰ੍ਹਾਂ ਕਰਕੇ 8-9 ਟੀਮਾਂ ਜਿਹੜੀਆਂ ਜਿਨ੍ਹਾਂ ਨੇ ਗਲਤ ਬਿਆਨੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਕਿ ਹਰ ਇੱਕ ਨੂੰ ਇੱਕ ਇਹ ਵੀ ਮੈਸੇਜ ਜਾਵੇ ਕਿ ਬਈ ਅਸੀਂ ਕੋਈ ਝੂਠ ਦੀ ਮਦਦ ਲੈ ਕੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ, ਅਸੀਂ ਇਹ ਵੀ ਨਾਲ ਕੀਤਾ।
ਸਰ, ਏਸ਼ੀਆ ਬੁੱਕ 'ਚ ਐਸੀ ਅਪਲਾਈ ਕੀਤਾ ਜਾਂ ਉਹਨਾਂ ਨੇ ਸਾਡਾ ਜਿਹੜਾ ਉਪਰਾਲਾ ਦੇਖ ਕੇ ਸਾਨੂੰ ਇਹ ਸਰਟੀਫਿਕੇਟ ਜਿਹੜਾ ਉਹ ਇਸ਼ੂ ਕੀਤਾ?
ਏਸ਼ੀਆ ਬੁੱਕ ਦੇ ਨਾਲ ਅਸੀਂ ਕੰਟੈਕਟ ਕੀਤਾ ਸੀ, ਕਿਉਂਕਿ ਪਿਛਲੀ ਵਾਰੀ ਸਾਡੀ 204 ਟੀਮਾਂ ਹੋਈਆਂ ਸੀਗੀਆਂ, 2448 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ। ਪਿਛਲੀ ਵਾਰੀ ਇੰਡੀਆ ਬੁੱਕ ਆਫ ਰਿਕਾਰਡਸ ਨੇ ਸਾਨੂੰ ਸਰਟੀਫਿਕੇਟ ਦਿੱਤਾ ਸੀਗਾ। ਐਤਕੀ ਜਦੋਂ ਅਸੀਂ ਇੰਡੀਆ ਬੁੱਕ ਆਫ ਰਿਕਾਰਡ ਦੇ ਨਾਲ ਜਿਸਲੇ ਅਸੀਂ ਗੱਲ ਕੀਤੀ ਕਿ ਪਿਛਲੀ ਵਾਰੀ ਤੁਸੀਂ ਕੀਤਾ ਸੀ, ਉਹ ਕਹਿੰਦੇ ਜੀ ਸਾਡਾ ਰਿਕਾਰਡ ਤੇ ਤੁਸੀਂ ਆਲਰੇਡੀ ਤੋੜ ਚੁੱਕੇ ਹੋ ਅਤੇ ਹੁਣ ਤੁਸੀਂ ਜਿਹੜਾ ਹੈਗਾ ਵੈ ਇਹ ਅਸੀਂ ਉਹਨਾਂ ਨੂੰ ਕਨਵੇ ਕਰ ਦਿੰਦੇ ਹੈਗੇ ਹਾਂ।
ਜੀ,
ਉਹਨਾਂ ਦੇ ਜਾਣਕਾਰ ਸੀਗੇ ਇਹ ਆਪਣਾ ਏਸ਼ੀਆ ਬੁੱਕ ਵਾਲੇ, ਉਹਨਾਂ ਨੇ ਏਸ਼ੀਆ ਬੁੱਕ ਵਾਲਿਆਂ ਨੂੰ ਇਹ ਕਹਿ ਦਿੱਤਾ। ਹੁਣ ਅਸੀਂ ਉਸ ਤੋਂ ਬਾਅਦ ਇਹ ਪ੍ਰੋਗਰਾਮ ਤੋਂ ਬਾਅਦ ਜਿਸਲੇ ਟੂਰਨਾਮੈਂਟ ਖਤਮ ਹੋਇਆ, ਅਸੀਂ ਸਾਰਿਆਂ ਦੀ ਮੀਟਿੰਗ ਬੁਲਾਈ। ਹੁਣ ਅਸੀਂ ਗਿੰਨੀਜ਼ ਬੁੱਕ ਦੇ ਨਾਲ ਗੱਲ ਕੀਤੀ ਹੈ, ਉਹਨਾਂ ਦਾ ਜਿਹੜਾ ਰਿਕਾਰਡ ਹੈਗਾ ਵੈ ਉਹ ਸ਼ਾਇਦ 500 ਟੀਮਾਂ ਦਾ ਰਿਕਾਰਡ ਹੈਗਾ।
ਹੁਣ ਅਸੀਂ ਤਿਆਰੀ ਕਰ ਰਹੇ ਹਾਂ ਕਿ ਅਗਲੇ ਸਾਲ ਅਪ੍ਰੈਲ 'ਚ ਜਿਹੜਾ ਟੂਰਨਾਮੈਂਟ ਹੋਏਗਾ, ਅਸੀਂ 500 ਤੋਂ ਵੱਧ ਟੀਮਾਂ ਜਿਹੜੀਆਂ ਹੈਗੀਆਂ ਅਸੀਂ ਇਹ 'ਚ ਖਿਡਾਉਣੀ ਹੈ, ਤਾਂ ਕਿ Guinness Book of World Record ਜਿਹੜਾ ਨਾ ਉਹ ਚੰਡੀਗੜ੍ਹ ਦੇ ਨਾਂ ਤੇ UTCA ਦੇ ਨਾਂ ਹੋ ਸਕੇ।
ਸਰ, 500 ਤੋਂ ਵੱਧ ਟੀਮਾਂ, ਜਿੱਦਾਂ ਅਸੀਂ ਨਸ਼ੇ ਦੇ ਉਪਰਾਲਾ ਕਰ ਰਹੇ ਹਾਂ, ਅਸੀਂ ਜਿੱਦਾਂ ਕਲੋਨੀਆਂ ਦੇ ਬੱਚੇ ਜਾਂ ਪਿੰਡਾਂ ਦੇ ਬੱਚੇ ਅਸੀਂ ਖਿਲਾ ਰਹੇ ਹਾਂ ਇੰਨੇ ਵੱਡੇ ਲੈਵਲ 'ਤੇ, ਉੱਥੇ ਵੀ ਉਹ ਜਿਹੜਾ ਰਿਕਾਰਡ ਬਣਿਆ ਹੋਇਆ, ਉਹ ਵੀ ਕੁਛ ਅਜਿਹਾ ਹੀ ਕਿਸੇ ਨੇ ਉਪਰਾਲਾ ਕੀਤਾ ਸੀ, ਕਿਸੇ ਸੰਸਥਾ ਨੇ, ਕਿਸੇ ਸਰਕਾਰ ਨੇ, ਕੋਈ ਅਜਿਹਾ ਹੀ ਉਪਰਾਲਾ ਜਿਹੜੀ 500 ਦੀ ਟੀਮਾਂ ਦਾ ਉੱਥੇ ਰਿਕਾਰਡ ਦਰਜ ਹੈ?
ਦੇਖੋ, ਹਰ ਇੱਕ ਦਾ ਅਸੀਂ ਵੀ ਪਿਛਲਾ ਰਿਕਾਰਡ ਕਿਹਦਾ ਹੈਗਾ, ਉਹ ਤੇ ਸਰਚ ਕਰਨ 'ਤੇ ਹੀ ਪਤਾ ਲੱਗੇਗਾ।
ਬਿਲਕੁਲ ਠੀਕ ਹੈ।
ਲੇਕਿਨ ਸਾਨੂੰ ਜਿਹੜਾ ਉਹਨਾਂ ਨੇ ਕਿਹਾ ਵੀ ਇਹ ਕਿਸੇ ਵੀ ਸ਼ਹਿਰ ਦੇ ਵਿੱਚ ਵੱਡੇ ਤੋਂ ਵੱਡਾ ਜਿਹੜਾ ਟੂਰਨਾਮੈਂਟ ਹੋਇਆ ਹੈ, ਉਹ ਟੂਰਨਾਮੈਂਟ ਅੱਜ ਏਸ਼ੀਆ ਦਾ ਰਿਕਾਰਡ ਜਿਹੜਾ ਹੈਗਾ ਇੱਕ ਸ਼ਹਿਰ ਦਾ, ਉਹ ਸਾਡੇ ਕੋਲ ਆ ਗਿਆ।
ਬਿਲਕੁਲ ਠੀਕ ਹੈ।
ਹੁਣ ਵਰਲਡ ਰਿਕਾਰਡ ਦੇ ਵਿੱਚ ਉਹਨਾਂ ਨੇ ਕਿਹਾ ਜੀ ਤੁਸੀਂ 500 ਟੱਪੋਗੇ ਤੇ ਅਸੀਂ ਤੁਹਾਨੂੰ ਦੇ ਦਿਆਂਗੇ, ਸਰਟੀਫਿਕੇਟ ਦਿਆਂਗੇ।
ਜੀ ਜੀ ਜੀ
ਹੁਣ ਅਸੀਂ 500 ਦੀ ਤਿਆਰੀ ਕਰ ਰਹੇ ਹਾਂ।
ਅੱਛਾ ਸਰ, ਕਿਸ ਤਰ੍ਹਾਂ ਦੀ ਕੁਝ ਚੇਂਜਿਸ ਜਿਹੜੀਆਂ ਉਹ ਲਿਆਂਦੀਆਂ ਜਾਣਗੀਆਂ, ਕਿਉਂਕਿ 302 ਤੋਂ 500 ਤੱਕ ਪਹੁੰਚਾਉਣਾ ਇੱਕ ਵੱਡੀ ਗੱਲ ਹੋ ਜਾਂਦੀ ਹੈ, 198 ਟੀਮਾਂ ਹੋਰ ਵਿੱਚ ਜੋੜਨੀਆਂ ਇੱਕ ਵੱਡੀ ਗੱਲ ਹੋ ਜਾਂਦੀ ਹੈ। ਕੀ ਸੋਚਿਆ ਕੀ ਹੈ, ਕੋਈ ਦਾਇਰਾ ਵਧਾਉਣ ਦੀ ਹੈ ਜਾਂ ਕਿਸ ਤਰ੍ਹਾਂ ਆਪਾਂ 198 ਟੀਮਾਂ ਹੋਰ ਜਿਹੜੀਆਂ ਇਸ 'ਚ ਜੋੜਾਂਗੇ?
ਜਿਹੜੀ ਦੂਸਰਿਆਂ ਨੇ ਜਿਨ੍ਹਾਂ ਨੇ ਪ੍ਰੋਗਰਾਮ ਕੀਤੇ ਦੇ ਨਾ ਜੀ, ਉਹਨਾਂ ਨੇ ਕੀ ਕੀਤਾ ਤੇ ਉਹਨਾਂ ਨੇ ਕੋਈ ਏਜ ਲਿਮਿਟ ਨਹੀਂ ਰੱਖੀ ਦੀ ਸੀਗੀ।
ਜੀ, ਜੀ,
ਅਸੀਂ ਏਜ ਲਿਮਿਟ ਰੱਖੀ ਹੈ 14 ਤੋਂ 18।
ਬਿਲਕੁਲ ਠੀਕ ਹੈ ਜੀ।
ਤੇ ਅਸੀਂ ਪਿਛਲੇ ਸਾਲ ਵੀ 14 ਤੋਂ 18 ਰੱਖੀ ਸੀ, ਅਸੀਂ ਐਤਕੀ ਵੀ 14 ਤੋਂ 18 ਰੱਖੀ।
ਜੀ।
ਤੇ ਜਿਹੜੇ ਦੂਸਰਿਆਂ ਦਾ ਜਿਨ੍ਹਾਂ ਦਾ ਰਿਕਾਰਡ ਪਹਿਲੇ ਹੈਗਾ, ਉਹਨਾਂ ਦੀ ਹੈਗੀ ਆ ਅਨਲਿਮਟਿਡ ਏਜ ਹੈ ਜੀ।
ਜੀ।
ਕੋਈ ਵੀ ਏਜ ਦਾ ਬੱਚਾ ਖੇਲ ਲਵੇ, ਕੋਈ ਵੀ ਸ਼ਹਿਰੋਂ ਬਾਹਰ ਦਾ ਵੀ ਖੇਲ ਲਵੇ, ਕੋਈ ਬਾਹਰੋਂ ਟੀਮ ਵੀ ਆ ਕੇ ਖੇਲ ਲਵੇ।
ਜੀ, ਜੀ, ਜੀ,
ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਚੰਡੀਗੜ੍ਹ ਦਾ ਭਲਾ ਹੋਣਾ ਚਾਹੀਦਾ, ਚੰਡੀਗੜ੍ਹ ਦੇ ਬੱਚਿਆਂ ਦਾ ਭਲਾ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ। ਜੀ।
ਅਸੀਂ ਕੋਈ ਰਿਕਾਰਡ ਬਣਾਉਣਾ ਤੇ ਖੇਲਦੇ ਖੇਲਦੇ ਰਿਕਾਰਡ ਬਣ ਜਾਏ ਤੇ ਬਣ ਜਾਏ, ਰਿਕਾਰਡ ਬਣਾਉਣ ਲਈ ਥੋੜ੍ਹੀ ਖੇਲਣਾ।
ਜੀ ਜੀ, ਬਿਲਕੁਲ ਠੀਕ ਹੈ।
ਤੇ ਸਾਡਾ ਪਹਿਲਾ ਉਪਰਾਲਾ ਹੈਗਾ ਕਿ ਅਸੀਂ ਪਹਿਲੇ ਜਿਹੜਾ ਹੈਗਾ ਬੱਚਿਆਂ ਨੂੰ ਸਹੀ ਰਾਹ 'ਤੇ ਪਹੁੰਚਾਈਏ।
ਬਿਲਕੁਲ ਠੀਕ ਹੈ।
ਦੂਸਰਾ, ਅਸੀਂ ਜਿਸ ਤਰ੍ਹਾਂ ਉਹਨਾਂ ਨਾਲ ਗੱਲ ਕੀਤੀ ਤੇ ਹੁਣ ਸਾਨੂੰ ਇੱਕ ਇਹ ਸੁਝਾਅ ਆਇਆ ਕਿ ਜਿਹੜੀ ਦੋ ਤਰ੍ਹਾਂ ਦੇ ਜਿਹੜੇ ਹੈਗੇ ਆ ਲੈਵਲਸ ਹੁੰਦੇ ਹੈਗੇ ਆ, ਜਿਹੜਾ ਜਿਸ ਤਰ੍ਹਾਂ BCCI ਦੇ ਵਿੱਚ ਅੰਡਰ 16 ਹੈ, ਦੂਸਰਾ ਹੈਗਾ ਅੰਡਰ 19 ਹੈ।
ਜੀ।
ਤੇ ਸਾਨੂੰ ਹੁਣ ਉਹ ਬੱਚਿਆਂ ਦਾ ਆਪਣਾ ਜਿਹੜੇ ਸਾਡੇ ਔਰਗਨਾਈਜ਼ ਕਰ ਰਹੇ ਸੀਗੇ ਜਿਹੜੇ ਕ੍ਰਿਕਟ ਦੇ ਬੰਦੇ, ਉਹਨਾਂ ਦਾ ਸੁਝਾਅ ਆਇਆ ਕਿ ਅਸੀਂ ਇਹਨੂੰ ਅੰਡਰ 19 ਤੱਕ ਕਰ ਲਈਏ। ਤੁਸੀਂ 18 ਦੇ ਵਿੱਚ 18 ਵਾਲਾ ਕੋਈ ਲਾਈਨ BCCI ਦੇ ਟੂਰਨਾਮੈਂਟ 'ਚ ਨਹੀਂ ਹੁੰਦੀ, ਇਹਨੂੰ 19 ਦੇ ਨਾਲ ਕਰ ਲਿੱਤਾ ਜਾਏ।
ਜੀ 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 ਜੀ
ਤੇ ਜੇ ਇੱਕ ਸਾਲ ਅਸੀਂ ਇਸ ਤਰ੍ਹਾਂ ਇੰਝ ਉੱਧਰ ਵਧਾ ਦਿੰਦੇ ਹੈਗੇ ਹਾਂ, ਚਾਂਸ ਹੈਗਾ ਕਿਉਂਕਿ ਉਹਦੇ ਨਾਲ ਹੋਰ ਵਧੇਗਾ। ਔਰ ਹੁਣ ਤਾਂ ਵੈਸੇ ਲੋਕਾਂ 'ਚ ਬੜਾ ਪੋਪੂਲਰ ਹੋ ਗਿਆ ਗਲੀ ਕ੍ਰਿਕਟ, ਕਿਉਂਕਿ ਦੋ ਵਾਰੀ ਲੋਕਾਂ ਨੇ ਦੇਖ ਲਿਆ ਕਿ ਭਾਈ ਸਿੱਕੇਬੰਦ ਚੀਜ਼ ਹੈਗੀ ਆ, ਕੰਮ ਠੀਕ ਆ।
ਜੀ ਜੀ
ਹੁਣ ਤਾਂ ਸਪੋਂਸਰਰ ਵੀ ਸਾਡੇ ਮਗਰ ਭੱਜ ਰਹੇ।
ਅੱਛਾ ਸਰ, BCCI ਨੇ ਸਾਡਾ ਜਿਹੜਾ ਉਪਰਾਲਾ ਹੈ, ਦੇਖੋ ਸਰ, ਚੰਡੀਗੜ੍ਹ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਨੂੰ ਪਹਿਲੇ ਏਸ਼ੀਆ ਬੁੱਕ ਵਾਲਿਆਂ ਨੇ ਵੀ ਸਾਨੂੰ ਰਿਕਗਨਾਈਜ਼ ਕਰਤਾ, ਤੇ BCCI ਦਾ ਸਾਡੇ ਇਸ ਉਪਰਾਲੇ ਤੇ ਕੀ ਵਿਊ ਹੈ?
BCCI ਦੇ ਜਿਹੜੇ ਸੈਕਟਰੀ ਆਨਰੇਰੀ ਹੈ ਜੈ ਸ਼ਾਹ ਨੇ, ਉਹਨਾਂ ਨੇ ਸਾਡੇ ਕਨਕਲੂਡਿੰਗ ਪ੍ਰੋਗਰਾਮ ਦੇ ਵਿੱਚ ਆਉਣਾ ਸੀਗਾ। ਲੇਕਿਨ ਉਸੇ ਵੇਲੇ ਤੁਸੀਂ ਦੇਖਿਆ ਹੋਣਾ ਜਿਹੜਾ ਬੰਗਲਾਦੇਸ਼ ਦਾ ਇਸ਼ੂ ਹੋਇਆ ਔਰ ਬੰਗਲਾਦੇਸ਼ ਦੇ ਵਿੱਚ ਜਿਹੜਾ ਹੈਗਾ ਵੂਮਨ ਦਾ ਉਹ ਵਰਲਡ ਕੱਪ ਜਿਹੜਾ ਹੈ ਉਹ ਹੋਸਟ ਕਰਨ ਦਾ ਉੱਥੇ ਸੀਗਾ, ਜਿਹੜਾ ਉਹ ਅਗਲੇ ਮਹੀਨੇ ਸ਼ੁਰੂ ਹੋਣਾ ਸੀ। ਉਸ ਕਰਕੇ ICC ਦੀ ਅਰਜੈਂਟ ਮੀਟਿੰਗ ਆ ਗਈ ਤੇ ਜਿਸ ਦਿਨ ਉਹਨਾਂ ਨੇ ਇੱਥੇ ਆਉਣਾ ਸੀ, ਉਹਨਾਂ ਨੂੰ ਉੱਥੇ ਲੰਡਨ ਜਾਣਾ ਪੈ ਗਿਆ। ਉਸ ਕਰਕੇ ਉਹ ਇੱਥੇ ਨਹੀਂ ਆ ਪਾਏ। ਨਹੀਂ ਤੇ ਉਹਨਾਂ ਦਾ ਵੀ ਇਹ ਕਹਿਣਾ ਸੀਗਾ ਕਿ ਜਿਹੜਾ ਇਹ ਤੁਸੀਂ ਉਪਰਾਲਾ ਕੀਤਾ ਹੈ, ਇੱਕ ਬਹੁਤ ਕਿਨਾ ਸ਼ਲਾਘਾਯੋਗ ਹੈ ਔਰ ਅਸੀਂ ਵੀ ਇਸੇ ਤਰੀਕੇ ਦੇ ਨਾਲ ਉੱਥੇ ਸਟਰੀਟ ਕ੍ਰਿਕਟ ਦੇ ਨਾਂ ਦੇ ਉੱਤੇ BCCI ਨੇ ਵੀ ਆਲ ਇੰਡੀਆ ਦੇ ਵਿੱਚ ਵੀ ਇਹ ਕਰਨ ਦੀ ਉਹਨਾਂ ਨੇ ਵੀ ਇਹ ਕੋਸ਼ਿਸ਼ ਕੀਤੀ ਹੈਗੀ ਹੈ। ਮੈਨੂੰ ਲੱਗਦਾ ਕਿ ਸਾਡਾ ਦੇਸ਼ ਦੇ ਵਿੱਚ ਟੈਲੈਂਟ ਜਿਹੜਾ ਨਾ ਉਹ ਗਲੀਆਂ 'ਚ ਵਸਦਾ, ਪਿੰਡਾਂ 'ਚ ਵਸਦਾ।
ਬਿਲਕੁਲ ਠੀਕ ਹੈ, ਫੈਕਟ ਹੈ। ਹਾਂਜੀ।
ਸਿਰਫ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਟੈਲੈਂਟ ਨੂੰ ਚੈਨਲਾਈਜ਼ ਕਰਕੇ ਸਟੇਡੀਅਮ 'ਚ ਲਿਆ ਸਕੀਏ।
ਜੀ।
ਜਿਸ ਲਈ ਉਹ ਬੱਚਿਆਂ ਨੇ ਆ ਕੇ ਸਟੇਡੀਅਮ 'ਚ ਲਾਈਟਸ ਦੇ ਵਿੱਚ ਖੇਲਦੇ ਆ ਨਾ ਜੀ, ਉਹਨਾਂ ਦੇ ਬੱਚਿਆਂ ਦੇ ਚਿਹਰੇ ਦੀ ਰੌਣਕ ਜਿਹੜੀ ਹੈ ਨਾ ਉਹ ਤੁਹਾਨੂੰ ਜਿਹੜੀ ਹੈ ਉਹ ਕਿਤੇ ਦਾ ਕਿਤੇ ਜਿਹੜਾ ਹੈਗਾ ਵਾ ਤੁਹਾਡਾ ਮਾਈਂਡ ਸੈਟ ਜਿਹੜਾ ਨਾ ਉਹ ਬਦਲ ਦਿੰਦੀ ਕਿ ਮੈਂ ਇਹਨਾਂ ਲਈ ਹੋਰ ਕੰਮ ਕਰਾਂ, ਹੋਰ ਕੰਮ ਕਰਾਂ। ਸੋ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਕੀਤਾ ਉਹਨੂੰ ਵੇਖਾ ਵੇਖੀ ਵੀ ਹੁਣ ਸ਼ਹਿਰ ਦੇ ਵਿੱਚ ਕਈ ਹੋਰ ਵੀ ਜਿਹੜੀਆਂ ਹੈਗੀਆਂ ਸੰਸਥਾਵਾਂ, ਉਹ ਵੀ ਐਕਟੀਵੇਟ ਹੋ ਗਈਆਂ।
ਸੰਸਥਾਵਾਂ।
ਤੋ ਅਸੀਂ ਇੱਕ ਕੈਟਲਿਸਟ ਦੇ ਤੌਰ ਦੇ ਉੱਤੇ ਕਿ ਸਾਡਾ ਕੰਮ ਦੇਖ ਕੇ ਹੋਰ ਬੰਦਿਆਂ ਨੂੰ ਵੀ ਉਸ ਤੋਂ ਜਿਹੜੀ ਐਨਕਰੇਜਮੈਂਟ ਮਿਲੀ ਹੈ, ਇਹ ਮਨ ਨੂੰ ਇੱਕ ਬੜੀ ਕਿਨਾ ਹਿੰਮਤ ਦੇਣ ਵਾਲਾ ਕੰਮ ਹੁੰਦਾ ਔਰ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਾਲਾਂ 'ਚ ਇਹਨੂੰ ਹੋਰ ਵੀ ਚੰਗਾ ਕਰਾਂਗੇ।
ਜੀ। ਚਲੋ, DainikSavera ਵੱਲੋਂ ਸਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਿਸ ਦੀ ਸ਼ਲਾਘਾ ਮਤਲਬ ਪੂਰੇ ਦੇਸ਼ ਵਿੱਚ ਹੋ ਰਹੀ ਹੈ।
ਬਹੁਤ ਬਹੁਤ ਧੰਨਵਾਦ DainikSavera ਦਾ, ਔਰ ਤੁਸੀਂ ਖਾਸ ਤੁਸੀਂ ਉਸ ਵਕਤ ਵੀ ਆ ਕੇ ਮੇਰੇ ਪ੍ਰੋਗਰਾਮ ਨੂੰ ਉਹਨੂੰ ਅਟੈਂਡ ਵੀ ਕੀਤਾ ਸੀਗਾ ਔਰ ਕਵਰ ਵੀ ਕੀਤਾ ਸੀਗਾ ਔਰ ਹਰ ਵਾਰੀ ਤੁਹਾਡਾ ਸਹਿਯੋਗ ਮਿਲਦਾ। ਮੇਰਾ ਸਾਰੇ ਤੁਹਾਡੇ DainikSavera ਦੇ ਦਰਸ਼ਕਾਂ ਨੂੰ ਪ੍ਰਣਾਮ ਵੀ ਔਰ ਤੁਹਾਡਾ ਧੰਨਵਾਦ ਵੀ ਸਾਡੀ ਹਿੰਮਤ ਵਧਾਉਣ ਲਈ।
Thank you. ਇਹ ਸੀਗੇ Sanjay Tandon ਜੀ, ਜਿਹੜੇ ਕਿ UTCA ਦੇ ਪ੍ਰੈਜ਼ੀਡੈਂਟ ਹੈਗੇ ਆ, ਔਰ ਉਹਨਾਂ ਦਾ ਮੰਨਣਾ ਹੈ ਕਿ ਜਿਹੜੇ ਅਸਲੀ ਖਿਲਾੜੀ ਆ ਉਹ ਕਲੋਨੀਆਂ 'ਚ ਆ, ਕਿਉਂਕਿ ਕਲੋਨੀਆਂ 'ਚ ਜਾਂ ਪਿੰਡਾਂ 'ਚ ਕੀ ਹੁੰਦਾ ਕਿ ਤੁਹਾਨੂੰ ਨੰਗੇ ਪੈਰੀ, ਮਤਲਬ ਕਿ ਅਸੀਂ ਨੰਗੇ ਪੈਰੀ ਬਗੈਰ ਕਿਸੇ ਕੱਪੜਿਆਂ ਦੇ, ਨਿੱਕਰ ਪਾਈ ਹੋਈ ਹੈ ਤਾਂ ਵੀ ਆਪਾਂ ਖੇਲਦੇ ਹੋਏ ਬੱਚਿਆਂ ਨੂੰ ਦੇਖਿਆ ਹੋਣਾ। ਅਸਲੀ ਟੈਲੈਂਟ ਉਹ ਹੈਗਾ ਔਰ ਉਹਨੂੰ ਚੈਨਲਾਈਜ਼ ਕਰਨ ਦੀ UTCA ਨੇ ਇੱਕ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ, ਜਿਹਨੂੰ ਏਸ਼ੀਆ ਬੁੱਕ ਆਫ ਰਿਕਾਰਡ ਨੇ ਰਿਕੋਗਨਾਈਜ਼ਡ ਵੀ ਕੀਤਾ। ਇੱਥੇ ਤੱਕ ਕਿ BCCI ਨੇ ਵੀ ਇਸ ਗੱਲ ਨੂੰ ਮੰਨਿਆ ਕਿ ਇਸ ਦੇ ਨਾਲ ਨਾ ਸਿਰਫ ਕ੍ਰਾਈਮ ਘਟ ਰਿਹਾ, ਨਸ਼ਾ ਘਟ ਰਿਹਾ, ਬਲਕਿ ਜਿਹੜੇ ਅਸਲੀ ਖਿਡਾਰੀ ਹੈ ਜਾਂ ਜਿਹੜਾ ਅਸਲੀ ਟੈਲੈਂਟ ਹੈ, ਉਹ ਵੀ ਉੱਭਰ ਕੇ ਬਾਹਰ ਆ ਰਿਹਾ। ਔਰ ਤੁਸੀਂ ਦੇਖੋ, ਅਗਲੀ ਵਾਰੀ ਜਿਹੜਾ ਮਤਲਬ ਕਿ ਟੀਚਾ ਜਿਹੜਾ ਮਿੱਥਿਆ ਗਿਆ, ਉਹ ਇਹ ਮਿੱਥਿਆ ਗਿਆ ਕਿ ਅਗਲੀ ਵਾਰੀ 500 ਟੀਮਾਂ ਨੂੰ ਇਸ ਬੱਲਾ ਘੁਮਾਓ ਨਸ਼ਾ ਭਗਾਓ ਟੂਰਨਾਮੈਂਟ 'ਚ ਖਿਲਾਇਆ ਜਾਏਗਾ, ਗਲੀ ਕ੍ਰਿਕਟ ਟੂਰਨਾਮੈਂਟ 'ਚ ਖਿਲਾਇਆ ਜਾਏਗਾ, ਤਾਂ ਕਿ ਵੱਧ ਤੋਂ ਵੱਧ ਜਿਹੜਾ ਟੈਲੈਂਟ ਹੈਗਾ ਉਹ ਉੱਭਰ ਕੇ ਬਾਹਰ ਆ ਸਕੇ ਔਰ ਗਿਨੀਜ਼ ਬੁੱਕ ਆਫ ਰਿਕਾਰਡ ਵਿੱਚ ਇੱਕ ਚੰਡੀਗੜ੍ਹ ਦਾ ਨਾਮ ਵੀ ਸ਼ਾਮਿਲ ਹੋ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।